ਪਿੰਡ ਵੀ ਪਤਾ ਹੀ ਸਲਾਦਪੁਰੇ ਤੋਂ।
ਹਾਂ, ਜ਼ਿਲ੍ਹਾ ਬਠਿੰਡਾ। ਤੈਨੂੰ ਲਵੇ ਨੇੜੇ ਬੱਕਰੀ ਨਹੀਂ ਸਹੀ।
ਬਸ ਰਾਹ ਚ ਆਉਂਦੇ ਆਉਂਦੇ ਕਹਿੰਦੇ ਮੇਲਾ ਉੱਥੇ, ਮੈਂ ਕਿਹਾ ਚੱਲ ਮੈਂ ਮੇਲਾ ਚੱਲੇ ਕਰਿਆ ਆਵਾਂਗੇ।
ਅੱਛਾ, ਸ਼ੌਂਕਣ ਮੇਲੇ ਦੀ।
ਇੱਥੇ ਆ ਕੇ ਯਾਰ ਦੋ ਪੰਜ ਬੱਕਰੀਆਂ ਲੈ ਲਈਆਂ ਸਰ।
ਚੱਲ ਬਰਨਾਲੇ ਚੱਲੀਏ ਨੀ ਮੇਲੇ ਦੀ ਸ਼ੌਂਕਣ। ਅੱਛਾ, ਸ਼ੌਂਕ ਹੋ ਗਿਆ ਤੈਨੂੰ ਮੇਲੇ ਦਾ। ਉਹ ਤਾਂ ਮੈਂ ਦੇਖਿਆ ਯਾਰ, ਤੂੰ ਰੋਜ਼ੇ ਮੰਡੀਆਂ ਚ ਹੁੰਦਾ,
ਮੈਂ ਸੌ ਤਾਂ ਉੱਥੇ ਸਰਲਾ ਚਾਹੇ ਰੋਜ਼ ਹੀ ਜਾਂਦੇ ਬਸ।
ਬੱਕਰੀਆਂ ਵੀ ਤੇਰੇ ਬਥੇਰੀਆਂ, ਇਦੋਂ ਵੀ ਸ਼ੌਕੀਨ ਰੱਖਦਾ। ਅੱਜ ਤੈਨੂੰ ਕਾਹਦਾ ਮਹਿਰਮ ਹੋ ਗਿਆ?
ਮੈਂ ਕਿਹਾ ਚੱਲ ਆਇਆ ਫਿਰ, ਆਏ ਤਾਂ ਹਜੂ ਮੇਲੇ ਤੋਂ ਪੰਜ ਬੱਕਰੀਆਂ ਲੈ ਲਈਆਂ।
ਨਹੀਂ, ਮੈਨੂੰ ਐ ਲੱਗਦਾ ਵੀ ਤੈਨੂੰ ਬੰਦਿਆਂ ਦਾ ਵੀ ਮੋਹ ਆਇਆ ਵੀ ਬੰਦੇ ਪੰਦੇ।
ਨਹੀਂ ਮੋਹ ਆਇਆ, ਇਹ ਗੱਲ ਸੋਲਾਂ ਨੇ ਕਰੀ ਆ, ਮੈਂ ਸੱਚੀ ਗੱਲ ਕਰੀ ਆ।
ਹਾਂ, ਮੈਨੂੰ ਪਤਾ ਹੈ ਤੂੰ ਮਿਲਦਾ ਬੰਦਿਆਂ ਨੂੰ ਜ਼ਿਆਦੇ।
ਹਾਂ, ਨਹੀਂ ਇਹ ਗੱਲ ਸੋਲਾਂ ਨੇ ਕਰੀ ਆ, ਮੈਂ ਸੱਚੀ।
ਹਾਂ, ਮੈਂ ਮੜ ਜਾ ਬੰਦੇ ਨੂੰ ਗੱਲ ਪੁੱਛਣਾ, ਕਿੰਨੇ ਕੁ ਚਿਰ ਤੋਂ ਕਰਦੇ ਹੋ ਕੰਮ ਜੀ ਇਹਨਾਂ ਦਾ?
ਇਹ ਇਹ ਪਿੱਛੇ ਤੀਜੀ ਪੀੜ੍ਹੀ ਹੋ ਗਈ ਸਾਡੀ। ਪਹਿਲਾਂ ਦਾਦਾ ਕਰਦਾ ਸੀ, ਫਿਰ ਪਿਓ ਕਰਦਾ ਸੀ, ਤੀਜੀ ਪੀੜ੍ਹੀ ਚ ਮੈਂ ਆ ਗਿਆ। ਤੀਜੀ ਪੀੜ੍ਹੀ ਆ ਗਈ।
ਪਤੰਦਰਾ ਬੰਦੇ ਦਾ ਕਾਲਜ ਹੀ ਕੱਢ ਲਿਆ ਤੈਂ,
ਹੈਂ, ਨਿੱਕਾ ਆ ਕੇ ਤਾਂ ਤੁਹਾਨੂੰ ਕੱਢਿਆ
ਬੜਾ ਪਰਖੀ, ਬੱਕਰੀਆਂ ਸਿਰੇ ਦੀਆਂ ਲੈ ਗਿਆ।
ਨਹੀਂ ਤੇ ਪੈਸੇ ਵੀ ਸਿਰੇ ਦੇ ਦਿੱਤੇ ਆਪਾਂ ਬਾਈਆਂ ਨੂੰ।
ਉਹ ਬਾਈ ਪੈਸੇ ਵੀ ਸਿਰੇ ਦੇ ਲਾਏ ਨੇ। ਬਸ ਬਸ, ਪੈਸਿਆਂ ਦਾ ਨਹੀਂ ਆਪਾਂ ਨੂੰ ਮਤਲਬ, ਇਹ ਪੜਦਾ ਨਹੀਂ।
ਹਾਂ, ਨਹੀਂ ਮੈਂ ਫਿਰ ਪੈਸੇ ਵੀ ਸਿਰੇ ਦੇ ਲਾਤੇ ਆਪਾਂ ਬਾਈਆਂ ਨੂੰ।
ਚਲੋ ਕੁਛ ਲਾ ਅਗਲੇ ਨੇ, ਇਹ ਪੜਦਾ ਆਪਾਂ ਦਿੰਦੇ ਨਹੀਂ ਨਾ ਅਗਲੇ ਤੋਂ ਪੁੱਛੀਏ।
ਨਹੀਂ ਸਹੀ ਗੱਲ ਆ ਜੀ, ਸਹੀ ਗੱਲ।
ਮਿਚੀ ਹੋਈ ਮੁੱਠੀ ਹੈ, ਗਾਹੀਂ ਖੁੱਲੂ ਕਿਤੇ ਜਾ ਕੇ ਨੂੰ।
ਹਾਂ ਜੀ, ਹਾਂ।
ਜਿੰਨੇ ਦੂਰੋਂ ਨੇੜਿਓਂ ਮੇਲੇ 'ਚ ਮੇਰੇ ਬਾਈ ਪਹੁੰਚੇ, ਬਗਲੀ ਪਿੰਡ ਦੇ ਮੇਲੇ 'ਚ ਬਾਬੇ ਦੀ ਦਰਗਾਹ ਤੇ, ਸਾਰਿਆਂ ਨੂੰ ਜੀ ਆਇਆਂ ਜੀ। ਹਾਂਜੀ ਸ਼ਿੰਗਾਰ ਜੀ, ਕੋਈ ਨਵਾਂ ਕਰਿਆ ਵਪਾਰ ਜੀ?
ਹਾਂਜੀ, ਹਾਂ ਕਰ ਗਿਆ। ਪੰਜ ਪੰਜ ਬੱਕਰੀਆਂ ਲਈਆਂ।
ਕੀ ਕੁਛ ਲਿਆ? ਪੰਜ ਬੱਕਰੀਆਂ ਲਈਆਂ। ਕਿਹੜੇ ਪਿੰਡ ਤੋਂ ਆਏ ਹੋ ਜੀ?
ਮੈਂ ਤਾਂ ਬੁਰਜ ਰਾਜਗੜ੍ਹ ਤੋਂ ਆਇਆ।
ਬੁਰਜ ਰਾਜਗੜ੍ਹ ਤੋਂ।
ਆਪਣੇ ਤਾਂ ਵੀ ਪਤਾ ਹੀ ਸਲਾਦਪੁਰੇ ਤੋਂ।
ਹਾਂ, ਜ਼ਿਲ੍ਹਾ ਬਠਿੰਡਾ। ਤੈਨੂੰ ਲਵੇ ਨੇੜੇ ਬੱਕਰੀ ਨਹੀਂ ਸਹੀ।
ਬਸ ਰਾਹ ਚ ਆਉਂਦੇ ਆਉਂਦੇ ਕਹਿੰਦੇ ਮੇਲਾ ਉੱਥੇ, ਮੈਂ ਕਿਹਾ ਚੱਲ ਮੈਂ ਮੇਲਾ ਚੱਲੇ ਕਰਿਆ ਆਵਾਂਗੇ।
ਅੱਛਾ, ਸ਼ੌਂਕਣ ਮੇਲੇ ਦੀ।
ਇੱਥੇ ਆ ਕੇ ਯਾਰ ਦੋ ਪੰਜ ਬੱਕਰੀਆਂ ਲੈ ਲਈਆਂ ਸਰ।
ਚੱਲ ਬਰਨਾਲੇ ਚੱਲੀਏ ਨੀ ਮੇਲੇ ਦੀ ਸ਼ੌਂਕਣ। ਅੱਛਾ, ਸ਼ੌਂਕ ਹੋ ਗਿਆ ਤੈਨੂੰ ਮੇਲੇ ਦਾ। ਉਹ ਤਾਂ ਮੈਂ ਦੇਖਿਆ ਯਾਰ, ਤੂੰ ਰੋਜ਼ੇ ਮੰਡੀਆਂ ਚ ਹੁੰਦਾ,
ਮੈਂ ਸੌ ਤਾਂ ਉੱਥੇ ਸਰਲਾ ਚਾਹੇ ਰੋਜ਼ ਹੀ ਜਾਂਦੇ ਬਸ।
ਬੱਕਰੀਆਂ ਵੀ ਤੇਰੇ ਬਥੇਰੀਆਂ, ਇਦੋਂ ਵੀ ਸ਼ੌਕੀਨ ਰੱਖਦਾ। ਅੱਜ ਤੈਨੂੰ ਕਾਹਦਾ ਮਹਿਰਮ ਹੋ ਗਿਆ?
ਮੈਂ ਕਿਹਾ ਚੱਲ ਆਇਆ ਫਿਰ, ਆਏ ਤਾਂ ਹਜੂ ਮੇਲੇ ਤੋਂ ਪੰਜ ਬੱਕਰੀਆਂ ਲੈ ਲਈਆਂ।
ਨਹੀਂ, ਮੈਨੂੰ ਐ ਲੱਗਦਾ ਵੀ ਤੈਨੂੰ ਬੰਦਿਆਂ ਦਾ ਵੀ ਮੋਹ ਆਇਆ ਵੀ ਬੰਦੇ ਪੰਦੇ।
ਨਹੀਂ ਮੋਹ ਆਇਆ, ਇਹ ਗੱਲ ਸੋਲਾਂ ਨੇ ਕਰੀ ਆ, ਮੈਂ ਸੱਚੀ ਗੱਲ ਕਰੀ ਆ।
ਹਾਂ, ਮੈਨੂੰ ਪਤਾ ਹੈ ਤੂੰ ਮਿਲਦਾ ਬੰਦਿਆਂ ਨੂੰ ਜ਼ਿਆਦੇ।
ਹਾਂ, ਨਹੀਂ ਇਹ ਗੱਲ ਸੋਲਾਂ ਨੇ ਕਰੀ ਆ, ਮੈਂ ਸੱਚੀ ਗੱਲ।
ਹਾਂ
ਇਹ ਮੁੰਡੇ ਨਾਲ ਆਪਣਾ ਮੋਹ ਪਿਆਰ ਸੀ, ਮੈਂ ਕਿਹਾ ਯਾਰ ਕਿਸੇ ਨੂੰ ਤੂੰ ਪੈਸੇ ਪਾਉਣੇ ਤੈਨੂੰ ਕੀ ਨਹੀਂ ਕਰਦਾ, ਘਰੇ ਪੈਸੇ ਆਉਣ ਚੰਗੇ ਥਾਂ ਲੱਗਣ ਤੇਰੇ।
ਹਾਂ ਜੀ, ਹਾਂ ਹਾਂ। ਹੈਲੋ, ਹਾਂਜੀ, ਕਰਦੇ ਆ ਗੱਲ, ਦਸ ਮਿੰਟ ਖੜ ਜਾ। ਹਾਂਜੀ, ਆ ਜਾ ਬਈ। ਚੱਲ ਓਏ। ਹਾਂਜੀ, ਕੈ ਬੱਕਰੀਆਂ ਲਈਆਂ ਸ਼ਿੰਗਾਰ ਜੀ?
ਪੰਜ ਲਈਆਂ ਬਾਈ।
ਪੰਜ ਲਈਆਂ ਜੀ। ਕਿਹੜੇ ਪਿੰਡ ਵਾਲਿਆਂ ਤੋਂ?
ਇਹਦਾ ਆਪਣਾ ਬਾਈ ਨਿਓ ਨਿਓ ਪਿੰਡ ਤੇ ਜੀ, ਬੀਜਾ ਪਿੰਡ ਹੈ।
ਬੀਜਾ। ਬੀਜਾ ਪਿੰਡ, ਠੀਕ ਹੈ ਜੀ।
ਬੀਜਾ ਆ ਰੋਡ ਦਾ ਵੀ ਹੈ।
ਬੀਜੇ ਪਿੰਡ ਵਾਲਿਆਂ ਤੋਂ ਬਾਈ ਸ਼ਿੰਗਾਰ ਨੇ ਬੱਕਰੀਆਂ ਲਈਆਂ, ਪਾਲੇ ਤੇ ਤੋਂ ਬਿੱਲੂ ਤੋਂ।
ਪਾਲਾ ਪਾਲੇ ਤੋਂ ਤੇ ਬਿੱਲੂ ਤੋਂ।
ਅੱਛਾ ਜੀ, ਤੈਂ ਲਈਆਂ ਪੰਜ ਨੂੰ, ਤੈਂ ਲਈਆਂ ਪੰਜਾਹ ਨੂੰ। ਅਸੀਂ ਤੁਹਾਡਾ ਲੈਣ ਦੇਣ ਦਾ ਪਰਦਾ ਨਹੀਂ ਚੱਕਣਾ, ਅਸੀਂ ਇਹ ਪਰਦਾ ਨਾ ਚੱਕੀਏ ਸਾਡੀ ਵੀਡੀਓ 'ਚ, ਚਾਹੇ ਮੁਫਤ ਲਈਆਂ ਸੀਂਦ ਲਈਆਂ, ਸਾਨੂੰ ਨਹੀਂ ਪਤਾ।
ਨਾ ਨਾ ਨਾ, ਕੋਈ ਨਹੀਂ, ਹੱਥ ਨਹੀਂ ਬਣਦਾ, ਨਹੀਂ ਬਣਦਾ। ਨਾ ਜੀ, ਨਹੀਂ ਨਹੀਂ ਚੱਕਣਾ ਕੋਈ ਹਾਂ ਸਹੀ ਹੈ ਜੀ, ਸਹੀ ਹੈ, ਸਹੀ ਹੈ ਜੀ, ਸਹੀ ਹੈ।
ਇਹ ਗੱਲ ਤੁਹਾਡਾ ਪਰਦਾ ਤੁਹਾਡੇ ਨਾਲ ਹੈ। ਬੱਕਰੀਆਂ ਦਿਖਾਓ ਜੀ, ਕਈਆਂ ਹੀ ਨੇ।
ਹਾਂ, ਬੱਕਰੀਆਂ ਦਿਖਾ ਦਿੰਦੇ ਆ।
WhatsApp ਤੇ ਮੇਰੇ ਕੋਲ ਚੱਲਦਾ ਨਹੀਂ, ਨੋਟ ਕਰ ਲੈ।
ਦੂਜੀ ਨੂੰ ਖਿੱਚ ਲੈ।
ਗਾਟਾ ਫੜ ਬਈ, ਕਾਨੀ ਨਾ ਫੜ। ਹਾਂ, ਗਾਟਾ ਫੜ, ਕੰਨ ਨਾ ਫੜ।
ਆਹ ਫੜ ਫੜ, ਆਹ ਵੇਖੋ ਜੀ, ਇੱਧਰ ਪੰਜੇ ਇੱਥੇ ਹੀ ਕਰ ਲਓ।
ਇੱਧਰ ਨੂੰ ਲਿਆ।
ਲਓ ਜੀ, ਕਰ ਫੜ। ਲਓ ਜੀ, ਫੜ ਲਾ।
ਤੇ ਆਹ ਆਹ ਦਿਖਾਈ ਪਹਿਲਾਂ ਬਾਈ। ਇਹ ਕਿੰਨੇ ਦੰਦ ਆ ਬਾਈ? ਦਿਖਾ- ਦੰਦ ਦਿਖਾਈ।
ਬਰਾਬਰ ਲਾ ਲਾ, ਬਰਾਬਰ।
ਉਹ ਕਹਾਂ ਬੈਠੀ ਆ?
ਆਹ ਦਿਖਾ ਬਾਈ ਪਹਿਲਾਂ, ਆਹ ਕਾਲੀ ਦੇ ਦੰਦ।
ਖੁੱਲੀਆਂ ਕਰ ਬਾਈ, ਖੁੱਲੀਆਂ।
ਆ ਜਾ ਬਈ ਸ਼ਿੰਗਾਰ ਇੱਧਰ। ਆਏ ਨਾ ਪੰਜੇ।
ਸ਼ਿੰਗਾਰ ਜੀ, ਵਿਚਾਲੇ ਆ ਜੋ। ਮੇਰਾ ਖਿਆਲ ਬਾਈ ਹੌਲੀ ਬਾਈ, ਬਸ ਲੈ ਜਾ।
ਆ ਬੱਕਰੀਆਂ ਜੀ
ਇਹ ਪੰਜ ਨੇ।
ਹਾਂ ਯਾਰ,
ਬਸ ਬੇਟੇ, ਉਰੀ ਖੜ ਜਾ ਬਾਈ, ਮੜ ਜਾ, ਬੰਦੇ ਨੂੰ ਗੱਲ ਪੁੱਛਣਾ। ਕਿੰਨੇ ਕੁ ਚਿਰ ਤੋਂ ਕਰਦੇ ਹੋ ਕੰਮ ਜੀ ਇਹਨਾਂ ਦਾ?
ਇਹ ਇਹ ਪਿੱਛੇ ਤੀਜੀ ਪੀੜ੍ਹੀ ਹੋ ਗਈ ਸਾਡੀ। ਪਹਿਲਾਂ ਦਾਦਾ ਕਰਦਾ ਸੀ, ਫਿਰ ਪਿਓ ਕਰਦਾ ਸੀ, ਤੀਜੀ ਪੀੜ੍ਹੀ ਚ ਮੈਂ ਆ ਗਿਆ। ਤੀਜੀ ਪੀੜ੍ਹੀ ਆ ਗਈ।
ਪਤੰਦਰਾ ਬੰਦੇ ਦਾ ਕਾਲਜ ਹੀ ਕੱਢ ਲਿਆ ਤੈਂ।
ਹੈਂ, ਨਿੱਕਾ ਆ ਜਾ ਤਾਂ ਨੂੰ ਕੱਢਿਆ ਆਪਾਂ।
ਬੜਾ ਪਰਖੀ ਹੈ, ਬੱਕਰੀਆਂ ਸਿਰੇ ਦੀਆਂ ਲੈ ਗਿਆ।
ਨਹੀਂ, ਤੇ ਪੈਸੇ ਵੀ ਸਿਰੇ ਦੇ ਦਿੱਤੇ ਆਪਾਂ ਬਾਈਆਂ ਨੇ।
ਉਹ ਬਾਈ, ਪੈਸੇ ਵੀ ਸਿਰੇ ਦੇ ਲਾਏ ਨੇ। ਬਸ ਬਸ, ਪੈਸਿਆਂ ਦਾ ਨਹੀਂ ਆਪਾਂ ਨੂੰ ਮਤਲਬ, ਇਹ ਪੜਦਾ ਨਹੀਂ।
ਹਾਂ, ਨਹੀਂ, ਮੈਂ ਫਿਰ ਪੈਸੇ ਵੀ ਸਿਰੇ ਦੇ ਲਾਤੇ ਆਪਾਂ ਬਾਈਆਂ।
ਚਲੋ ਕੁਛ ਲਾ ਅਗਲੇ ਨੇ, ਇਹ ਪੜਦਾ ਆਪਾਂ ਦਿੰਦੇ ਨਹੀਂ ਨਾ ਅਗਲੇ ਤੋਂ ਪੁੱਛੀਏ।
ਹਾਂ ਜੀ, ਨਹੀਂ ਨਹੀਂ, ਸਹੀ ਗੱਲ ਆ ਜੀ, ਸਹੀ ਗੱਲ। ਹਾਂ ਹਾਂ ਜੀ, ਹਾਂ ਹਾਂ ਹਾਂ
ਮਿਚੀ ਹੋਈ ਮੁੱਠੀ ਹੈ, ਗਾਹੀਂ ਖੁੱਲੂ ਕਿਤੇ ਜਾ ਕੇ। ਇਹਨਾਂ ਦੇ ਦੰਦ ਦਿਖਾਓ ਜੀ ਸਾਨੂੰ।
ਜਮਾ ਨਵੇਂ ਦੰਦਾਂ ਚ, ਜਮਾ ਨਵੇਂ ਦੰਦਾਂ ਚ ਦੇਖੋ ਜੀ।
ਦੇਖ ਲੈ, ਨਵੀਆਂ ਨੇ ਨਵੀਆਂ।
ਆਹ ਦੇਖ ਤੂੰ ਪੱਟ ਨਵੇਂ ਦੰਦਾਂ ਚ ਸਾਰਾ।
ਵਾਹ ਬਈ ਵਾਹ, ਬੱਕਰੀਆਂ ਬਹੁਤ ਵਧੀਆ ਨੇ।
ਆਹ ਵੀ ਦੇਖੋ ਜੀ, ਲੈ,
ਛੇ ਦੰਦ,
ਆਹ ਵੀ ਦੇਖੋ ਜੀ।
ਛੇ ਦੰਦ,
ਹਾਂ, ਆਹ ਵੀ ਦੇਖੋ ਜੀ।
ਇਹ ਪੂਰੇ, ਇਹ ਵੀ ਪੂਰੇ ਜੀ।
ਹਾਂ, ਆਹ ਵੀ ਦੇਖੋ, ਪੂਰੇ ਦੰਦਾਂ ਚ।
ਪੰਜ ਨੇ ਜੀ।
ਹਾਂ,
ਬਾਈ ਸ਼ਿੰਗਾਰ ਨੇ ਬੱਕਰੀਆਂ ਬਹੁਤ ਸਿਰੇ ਲਈਆਂ ਜੀ, ਰਾਜਗੜ੍ਹ ਬੁਰਜ ਵਾਲੇ ਨੇ। ਤੁਹਾਡਾ ਪਿੰਡ ਕਿਹੜਾ ਜੀ? ਬੀਜਾ। ਬੀਜੇ ਪਿੰਡ ਵਾਲੇ ਬਾਈਆਂ ਤੋਂ ਬਹੁਤ ਸੋਹਣਾ ਮਾਲ ਹੈ ਬਾਈਆਂ ਦਾ, ਤੇ ਵਧੀਆ ਲਾਣੇਦਾਰਾਂ ਦਾ ਹਾਲ ਵੀ ਮੈਨੂੰ ਲੱਗਦਾ ਵਧੀਆ ਹੀ ਹੈ। ਪੀਂਦੇ ਵੀ ਵਧੀਆ ਨੇ। ਪੀਂਦਾ ਲਾਣੇਦਾਰਾਂ ਇਹ ਤਾਂ ਸੌਖੀ ਹੈ।
ਨਹੀਂ ਨਹੀਂ, ਪੀਂਦੇ ਨਹੀਂ, ਪੀਂਦੇ ਤਾਂ ਨਾ ਉਹ ਪੀਵੇ, ਨਾ ਅਸੀਂ ਵੀ ਨਹੀਂ ਪੀਂਦੇ ਜੀ।
ਹਾਂ, ਬੰਦਾ ਬਹੁਤ ਵਧੀਆ ਬੰਦਾ ਹੈ। ਬਹੁਤ ਵਧੀਆ ਬਾਈ ਤੋਂ ਮਾਲ ਲਿਆ ਜੀ ਬਾਈ ਸ਼ਿੰਗਾਰ ਨੇ। ਬਾਕੀ ਸਿਰੇ ਦਾ ਮਾਲ ਹੈ, ਗਾਹਾਂ ਵੇਚਣ ਵਾਸਤੇ ਹੀ ਲਈਆਂ ਨੇ। ਜੇ ਕਿਸੇ ਭਾਈ ਨੂੰ ਅਗਰ ਲੋੜ ਹੋਵੇ ਤਾਂ ਬੱਕਰੀਆਂ ਬਾਈ ਗਾਹਾਂ ਦੀ ਗਾਹਾਂ ਇਹ ਵਿਕਿਆਊ ਵੀ ਨੇ, ਚਾਹੇ ਕੋਈ ਬਾਈ ਦਾ ਜੀ ਕਰੇ ਉਰੇ ਵੀ ਲੈ ਸਕਦਾ ਹੈ।
ਹਾਂ ਜੀ, ਹਾਂ, ਵੇਚਣ, ਹਾਂ, ਜੇ ਕਿਸੇ ਨੂੰ ਲੋੜ ਆ ਲੈ ਸਕਦਾ। ਹਾਂ, ਸਹੀ ਤੇ ਉਹ ਵੇਚਦੇ ਆ। ਹਾਂ, ਉਰੇ ਵੀ ਲੈ ਸਕਦਾ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂ, ਸਹੀ ਹੈ ਜੀ।
ਨਹੀਂ ਫਿਰ ਇਹ ਮੰਡੀਆਂ 'ਚ ਤਾਂ ਰੋਜ਼ ਜਾਂਦੀਆਂ ਹੀ ਨੇ, ਵੇਚਣ ਨਾ ਵੇਚਣ, ਮੰਡੀਆਂ ਦਾ ਰਾਜ ਹੈ ਮੇਰਾ ਬਾਈ।
ਹਾਂ ਹਾਂ,
ਠੀਕ ਹੈ ਜੀ।
ਸਹੀ ਹੈ ਜੀ।
ਤੇ ਬੱਕਰੀਆਂ ਜਿਹੜੇ ਭਾਈ ਨੂੰ ਚੰਗੀਆਂ ਲੱਗਣ ਆ ਕੇ ਦੇਖ ਸਕਦਾ, ਸੋਹਣਾ ਮਾਲ ਹੈ। ਤੇ ਗਾਹਾਂ ਜੇ ਸਾਡੀ ਵੀਡੀਓ ਕਿਸੇ ਬਾਈ ਨੂੰ ਚੰਗੀ ਲੱਗੇ ਤਾਂ ਸਾਡੀ ਵੀਡੀਓ ਦੇਖ ਕੇ ਗਾਹਾਂ ਦੀ ਗਾਹਾਂ ਸ਼ੇਅਰ ਜ਼ਰੂਰ ਕਰਿਓ ਜੀ।
ਠੀਕ ਹੈ ਜੀ।
ਬਾਈ ਸ਼ਿੰਗਾਰ ਦੀ ਲਾ ਦਿਓ ਵਿਚਾਲੇ ਫੋਟੋ, ਨਾਲੇ ਲਾਣੇਦਾਰ ਦੀ ਲਾ ਦਿਓ। ਤੁਹਾਡਾ ਦੇ ਦਿਓ ਨੰਬਰ, ਤੁਹਾਡੀ ਫੋਟੋ ਮੂਹਰੇ ਲਾ ਕੇ ਦੋਵਾਂ ਦੀ ਤੁਹਾਡੇ ਨੰਬਰ ਤੇ ਜੇ ਕਿਸੇ ਨੂੰ ਲੋੜ ਹੋਈ ਤੁਹਾਡੇ ਨਾਲ ਸਿੱਧੀ ਗੱਲ ਕਰਾ ਦਾਂਗੇ।